ਕੁੱਦੂ ਚੱਕ ਲੈ ਯਾਰ ਪੂਛ ਤੋਂ, ਸੱਪ ਹੀ ਆ, ਉਹੀ ਡਰੀ ਜਾਂਦਾ।
ਐਡਾ ਆਪਣੇ ਕੋਲ ਡੰਡਾ, ਆਪਾਂ ਮਾਰ ਹੀ ਦਿੰਦੇ।
ਉਹ ਯਾਰ ਸੱਪਾਂ ਨੂੰ ਥੋੜੀ ਮਾਰੀਦਾ ਹੁੰਦਾ, ਸੱਪਾਂ ਦੀ ਧਰਤੀ ਆ ਇਹ, ਚੱਕ ਪੂਛ ਤੋਂ।
ਚੱਕ ਲਈਏ ਫਿਰ?
ਆਹੋ।
ਹਿਲਾ ਕੇ ਦੇਖਾਂ ਮਾੜਾ ਜਿਹਾ।
ਉਹ ਯਾਰ ਹਿਲਾਉਣ ਨੂੰ ਕੀ ਆ, ਲੈ ਤੂੰ- ਓਏ ਯਾਰ ਉਹ ਹਿੱਲੂਗਾ ਤਾਂ ਸਹੀ, ਜਿਉਂਦਾ ਹੀ ਹੁੰਦਾ ਸੱਪ ਦੱਸ ਹੋਰ।
ਆ ਯਾਰ ਜਿਉਂਦਾ ਜਿਉਂਦਾ।
ਇੱਥੋਂ ਪੂਛ ਤੋਂ ਫੜ ਲਾ ਸੱਪ ਨੂੰ, ਆਏ ਬਸ ਚੱਕ ਕੇ ਲੈ ਜਾਂਦੇ ਆ ਉਧਰ।
ਲੈ ਫੜ ਲੈ।
ਉਹੀ ਡਰੀ ਜਾਂਦਾ ਯਾਰ, ਲੈ ਦੱਸ ਆ ਦੇ ਲੈ ਲੈ ਕੁੱਦੂ।
ਓ ਬਾਈ, ਉਹ ਬਾਈ ਕਈ ਵਾਰੀ ਡੰਗ ਮਾਰ।
ਉਹ ਕੁੱਦੂ ਡੱਡੂ ਖਾਣਾ ਸੱਪ ਆ ਬਾਈ, ਇਹ ਕਿਹੜਾ ਕੌਡੀਆਂ ਵਾਲਾ ਯਾਰ। ਚੱਕ ਲਾ, ਆ ਕਰਕੇ ਦਿਖਾ ਦੇ ਨੇੜੇ ਯਾਰ ਸੱਪ।
ਐ ਤਾਂ ਜ਼ਹਿਰ ਆਪਣੇ ਚ ਵੀ ਬਹੁਤ ਆ।
ਹਾਂ ਲੈ ਚੱਕ, ਲੈ ਚੱਕ ਇਹਨੂੰ ਹੁਣ।
ਪਰ ਸੱਪ ਚੱਕਦਾ ਬਾਈ ਬਾਈ ਡਰਾਈ ਡਰਾਈ ਨਾ।
ਕੁੱਦੂ ਡਰਨਾ ਨਹੀਂ, ਨਹੀਂ ਕੋ ਕਹਿੰਦਾ, ਨਹੀਂ ਕੋ ਕਹਿੰਦਾ, ਨਹੀਂ ਕੋ ਕਹਿੰਦਾ।
ਫੜ ਜਾ, ਮੈਂ ਫੜਦਾ।
ਚੱਕ ਪੂਛ ਤੋਂ।
ਲੈ ਫੜ ਲਿਆ, ਫੜ ਲਿਆ ਬਾਈ।
ਉਹ ਤੁਹਾਡੀ ਭੈਣ ਕੁੱਦੂ ਨੇ ਸੱਪ ਫੜ ਲਿਆ ਬਈ। ਉਹ ਲੜਾਣਾ ਨਹੀਂ ਹੁਣ, ਸਿਰੀ ਫੜ ਲਾ।
ਫੜ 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 ਫੜ, ਸਿਰੀ ਫੜ ਲੈ ਬਾਈ, ਫੜ ਲੈ ਫੜ ਲੈ ਫੜ ਲੈ ਫੜ ਲੈ।
ਉਹ ਚੱਕ, ਆ ਫੜ ਲਈ ਸਿਰੀ,
ਲੈ ਬਾਈ ਆ ਗਿਆ ਕਾਬੂ ਚ। ਅੱਜ ਬਾਬਿਆਂ ਨੇ ਸੱਪ ਕਰ ਲਿਆ ਕਾਬੂ।
ਆ ਫੜ ਲਈ ਸਿਰੀ ਸੱਪ ਦੀ। ਸੋ ਮਿੱਤਰੋ ਤੁਹਾਨੂੰ ਵੀ ਭੁਲੇਖਾ ਪਿਆ ਹੋਣਾ, ਇਹ ਸੱਪ ਹੈਗਾ ਨਕਲੀ, ਇਹ ਨਕਲੀ ਸੱਪ ਆ। ਸੱਚ ਸੱਚ ਦੱਸਿਓ ਤੁਹਾਨੂੰ ਭੁਲੇਖਾ ਪਿਆ ਕਿ ਨਹੀਂ ਪਿਆ, ਅਸਲੀ ਸੱਪ ਲੱਗਿਆ ਕਿ ਨਹੀਂ ਲੱਗਿਆ ਤੁਹਾਨੂੰ? ਆਪਾਂ ਅੱਜ ਇਹ ਸੱਪ ਦਾ ਪ੍ਰੈਂਕ ਕਰਨਾ ਆਪਣੇ ਗੋਪੀ ਭਰਾ ਦੇ ਉੱਤੇ। ਕਿਉਂ ਕੁੱਦਿਆ?
ਹਾਂ ਬਾਈ ਬੰਨ ਗਿਆ।
ਆਪਾਂ ਕੀ ਕਰਨਾ, ਗੋਪੀ ਬੈਠਾਗਾ ਉਹ ਮੋਟਰ ਤੇ, ਠੀਕ ਆ, ਪਿੱਛੇ ਮੋਟਰ ਤੇ ਬੈਠਾ, ਤੇ ਆਪਾਂ ਕੀ ਕਰਨਾ, ਰੱਸੀ ਦੇ ਨਾਲ ਆਹ ਸੱਪ ਦਾ ਮੂੰਹ ਬੰਨ ਕੇ ਪਿੱਛੇ ਨਾ ਉਹਦੀ ਪੈਂਟ ਦੇ ਨਾਲ ਬੰਨ ਦੇਣਾ ਤੇ ਉਹਨੂੰ ਡਰਾਵਾਂਗੇ। ਦੇਖਦੇ ਆ ਗੋਪੀ ਡਰਦਾ ਕਿ ਨਹੀਂ ਡਰਦਾ। ਕਿਉਂ ਵੀ
ਸਹੀ ਗੱਲ ਹੈ।
ਆ ਮਿੱਤਰੋ ਬੰਨ ਲਿਆ ਆਪਾਂ ਸੱਪ, ਸੱਪ ਦੀ ਧੌਣ ਬੰਨ ਲਈ। ਐਂ ਲੱਗਦਾ ਦੇਖ ਕੇ ਜਿਵੇਂ ਪਾਲਤੂ ਰੱਖਿਆ ਹੁੰਦਾ, ਜਿਵੇਂ ਪਹੀ ਤੇ ਗੇੜਾ ਗੁੜਾ ਕਢਾਉਣ ਆਏ ਹੁੰਦੇ ਆ ਹਨਾ ਕੁੱਦਿਆ।
ਜਿਵੇਂ ਹੁਣ ਗੇੜਾ ਕਢਾਉਣ ਜਾਂਦੇ। ਸਹੀ ਗੱਲ ਹੈ ਬਾਈ।
ਤੇ ਉਧਰੋਂ ਗੋਪੀ ਬੈਠਾ, ਸੱਪ ਆਪਾਂ ਬੰਨਣਾ ਗੋਪੀ ਦੇ ਲੱਕ ਦੇ ਨਾਲ, ਠੀਕ ਆ, ਉਹਦੀ ਪੈਂਟ ਨਾਲ ਬੰਨਾਂਗੇ। ਤੇ ਨਾਲ ਬੈਠਾ ਗੋਪੀ ਦੇ ਡੀਸੀ, ਡੀਸੀ ਨੂੰ ਆਪਾਂ ਸਾਰਾ ਕੁਝ ਦੱਸਤਾ। ਤੇ ਤੁਸੀਂ ਸਕੀਮ ਪੈਂਦੀ ਦੇਖਿਓ ਗੋਪੀ ਤੇ ਕਿਵੇਂ ਪੈਣੀ ਆ, ਉਹਨੂੰ ਵੀ ਨਹੀਂ ਪਤਾ ਲੱਗਣਾ। ਤੇ ਸੱਪ ਹੁਣ ਡੱਬ 'ਚ ਪਾ ਲਈ। ਕੁੱਦਿਆ ਵੀਡੀਓ ਬਣਾਈ ਜਾਈ ਮੇਰਾ ਵੀਰ ਬਣ ਕੇ, ਠੀਕ ਆ?
ਠੀਕ ਹੈ ਬਾਈ,
ਠੀਕ ਆ, ਹੁਣ ਸਕੀਮ ਲੱਗਦੀ ਦੇਖਿਓ।
ਓਕੇ।
ਚੱਲ ਆ ਜਾ, ਕਰਦੇ ਗੱਲ। ਓਏ ਆ ਜਾ ਵੀਡੀਓ ਬਣਾਈਏ, ਉੱਠ ਉਹਦੇ ਵੀਡੀਓ ਬਣਾ ਲਓ।
ਗਰਮੀ ਦਾ ਬਾਹਲੀ ਆ ਯਾਰ। ਓ ਯਾਰ ਕਿੱਥੇ ਬਾਬਾ, ਲੀੜੇ ਪਾਏ ਨਹੀਂ ਵਾਸਤਾ ਯਾਰ, ਤੁਸੀਂ ਆਹ ਗੱਲ ਗਲਤ ਆ।
ਓਏ ਉੱਠ ਯਾਰ, ਤੇਰਾ ਸ਼ੇਰ ਦਿਖਾਉਣਾ ਅੱਜ। ਅੱਜ ਤੁਹਾਨੂੰ ਸਾਡਾ ਚੋਬਰ ਦਿਖਾਉਣਾ ਗੋਪੀ ਤੇ ਗੋਪੀ ਦਾ ਸ਼ੇਰ ਦਿਖਾਉਣਾ ਅੱਜ।
ਲੀੜੇ ਸ਼ੇਰ ਚੱਲੇ ਗੋਪੀ।
ਹੈ ਓਏ ਸ਼ੇਰ ਦਿਖਾਉਣਾ ਅੱਜ, ਗੋਪੀ ਦੇ ਬਾਰੇ ਦੱਸਣਾ।
ਹਾਂ,
ਕਹਿੰਦੇ ਗੋਪੀ ਅੰਤਰਰਾਸ਼ਟਰੀ ਕਬੱਡੀ ਪਲੇਅਰ ਹੋਇਆ।
ਕਿਉਂ ਗਾਲਾਂ ਕਢਾਉਂਦਾ ਹੋਰ?
ਲੈ ਦੱਸ, ਨਹੀਂ ਹੋਇਆ ਨਹੀਂ ਤੂੰ
ਨਹੀਂ ਹੈ, ਖੇਡਦੇ ਤਾਂ ਹੈਗੇ ਆ ਬਾਈ। ਚੱਲ ਹਜੇ ਥੋੜਾ ਜਿਹਾ
ਕੌਡੀ ਤੂੰ ਐਂ ਵੀ ਦੱਸ ਤੂੰ ਕਿ ਜਾਫੀ ਆ ਕਿ ਰੇਡਰ ਆ, ਐਂ ਦੱਸ ਪਹਿਲਾਂ।
ਨਹੀਂ ਜਾਫੀ ਆ ਆਪਾਂ ਬਾਈ, ਆਪਾਂ ਫੜੀ ਦਾ ਗੱਟੇ ਖਿੱਚੀ ਦੇ ਆ।
ਕਿੰਨੀਆਂ ਥਾਵਾਂ ਤੋਂ ਬੈਸਟ ਨਿਕਲਿਆ ਫਿਰ ਗੋਪੀ ਐਤਕੀ?
ਬੈਸਟ ਕੀ ਵੀਰੇ, ਮੈਚ ਖੇਡਿਆ ਘੱਟ, ਥੋੜਾ ਜਿਹਾ ਪ੍ਰੋਬਲਮ ਪੈ ਗਈ ਸੀ ਗਾ, ਬਾਬਾ ਦਾਦੇ ਦੀ ਡੈਥ ਹੋ ਗਈ ਸੀ।
ਹਾਂ ਹੂੰ ਨਹੀਂ ਮੈਨੂੰ ਤੂੰ ਐਂ ਦੱਸ, ਤੂੰ ਆ ਸ਼ੇਰ ਕੀ ਸੋਚ ਕੇ ਪਵਾਇਆ ਬਈ?
ਤੇ ਸ਼ੇਰ ਬਸ ਆਪਾਂ ਬਾਜੀ ਜੰਡ ਦੇ ਫੈਨ ਆ, ਮਤਲਬ ਬਾਜੀ ਜੰਡ ਦੇ ਪਾਇਆ ਹੋਇਆ ਸੀ ਆਪਾਂ ਵਧੀਆ।
ਬਾਈ ਸ਼ੇਰ ਤਾਂ ਬਣਾਇਆ ਵਾ, ਇਹਦਾ ਨੱਕ ਹੈ ਹੀ ਨਹੀਂ। ਲੈ ਦੇਖ, ਉਹ ਨੱਕ ਦਾ ਦੇਖ ਕੇ ਮੈਂ ਗਰਮੀ ਲੱਗੀ ਹੁੰਦੀ ਇਹਨੂੰ, ਠੰਡ ਲੱਗੀ ਹੁੰਦੀ ਆ।
ਆਹ ਨੇ ਨੱਕ ਵੀਰੇ। ਉਹ ਵੱਡੀ ਇਹਨੂੰ
ਹੈਂ
ਨਾ ਬਾਜੀ ਜੰਡ ਦੇ ਦੇਖੀ ਬਾਜੀ।
ਨੱਕ ਦਾ ਸ਼ੇਰ ਦਾ ਨੱਕ ਦਾ ਦੇਖੋ ਯਾਰ ਬਾਈ, ਆ ਦੇਖ ਮਾੜਾ ਜਿਹਾ ਯਾਰ
ਨੱਕ ਹੈ ਨਹੀਂਗਾ,
ਨੱਕ ਹੈਗਾ ਯਾਰ,
ਨੱਕ ਦੇ ਤਾਂ ਹੀ ਕੀ ਨਾਸ ਮਾਰਿਆ ਪਿਆ।
ਹੈ
ਕਮੈਂਟ ਕਰਕੇ ਦੱਸ ਦਿਓ ਵੀ ਨੱਕ ਹੈਗਾ ਕਿ ਨਹੀਂ ਹੈਗਾ।
ਲੈ ਨੱਕ ਦੇ ਆ
ਨੱਕ ਹੈ ਨਹੀਂ ਮੈਂ ਲਾਦਾ
ਹੈਗਾ ਵੀਰੇ,
ਉਹ ਨੱਕ ਲੈ ਵੱਢਿਆ ਪਿਆ ਕਿਵੇਂ
ਹੈ।
ਓਏ ਹੈਗਾ।
ਬੇਇੱਜ਼ਤੀ ਕਰਾ ਕੇ।
ਉਹ ਤੁਹਾਡੀ ਭੈਣ ਦਾ ਜੋ ਓਏ ਓ ਜਾ ਭੈਣ ਜੋ
ਓਏ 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 ਸੱਪ
ਆਏ ਭੈਣ ਚੋਦਾ, ਓਏ ਆ ਕੀ ਆ ਯਾਰ?
ਓ ਡੀਸੀ,
ਓਏ ਆ ਯਾਰ ਫੁੱਦੂ ਕੰਮ ਆ ਬਾਬਾ, ਦੌਰਾ ਪਿਆ ਨਾ ਹੁੰਦਾ, ਗਰਮੀ ਹੈਗੀ ਆ।
ਓ ਡੀਸੀ,
ਓਏ ਆ ਜਾ ਮਜ਼ਾਕੜਾ ਭਰਾ ਆਪਣੇ ਕਰਿਆ ਕਰੋ, ਠੀਕ ਆ?
ਓ ਡੀ
ਮਾਰਤਾ ਸੀ ਜਵਾਕ ਆਹ ਗਲਤ ਗੱਲ ਆ ਬਈ ਡੀਸੀ ਉਹਦੀ।
ਓ ਡੀਸੀ, ਆ ਲੈ ਲਾ ਛਾਤੀ ਦੇ ਸ਼ੇਰ ਪਵਾਇਆ
ਕੰਮ ਚੂਹਿਆਂ ਵਾਲੇ, ਕੰਮ ਚੂਹਿਆਂ ਵਾਲੇ, ਕੰਮ ਚੂਹਿਆਂ ਵਾਲੇ ਬਾਈ।
ਨਾ ਜੇ ਅਸਲੀ ਹੁੰਦਾ ਨਾ ਇਹਦਾ ਮਜ਼ਾਕ ਆ, ਜੇ ਅਸਲੀ ਹੁੰਦਾ ਕੌਣ ਨਹੀਂ ਸੱਪ ਤੋਂ ਕੌਣ ਨਹੀਂ ਡਰਦਾ?
ਛੇ ਵੀ ਦੇਖਣਾ ਸੀ ਅੱਜ ਤੇਰਾ ਛੇ ਆ ਕੱਦੂ ਦੇ ਵਿੱਚ ਨਾ ਹੋ ਗਿਆ ਸੀ।
ਆ ਲੈ ਲਾ ਕੁੱਤਿਆ, ਆ ਲੈ ਲਾ ਕੁੱਤਿਆ, ਇੱਧਰ ਨੂੰ ਹੋ ਗਿਆ ਸੀ।
ਇਹ ਕੱਦੂ ਕੱਦੀ ਆ ਕੱਦੂ ਕੱਦੀ ਹੋ ਗਈ ਬਾਈ, ਲੱਤਾਂ ਦਾ ਹੋ ਰਹੀ ਆ।
ਉਹ ਕੱਦੂ ਕੱਦੀ ਬਾਈ, ਉਹ ਡਰ ਤਾਂ ਲੱਗਦਾ ਹੀ ਆ ਕੋਈ ਵੀ ਆ।
ਲੈ ਨਕਲੀ ਦਾ ਸੱਪ ਲੈ, ਇਹਦਾ ਜਵਾਕ ਨੂੰ ਤੇ
ਨਹੀਂ ਇੱਕ
ਹਾਂ
ਤੇਰੇ
ਕੌਡੀ ਚ ਆ ਜਾਓ ਤੁਸੀਂ ਮੇਰੇ ਨਾਲ ਹੈ, ਜੇ ਤੁਹਾਨੂੰ ਇੱਕ ਕੌਡੀ ਵੀ ਭੱਜਣ ਦਿੱਤਾ।
ਹਾਂ,
ਲੈ ਆ ਯਾਰ
ਹੁਣ ਇਹ ਤਾਂ ਯਾਰ
ਐਵੇਂ ਯਾਰ ਇਹਦਾ ਗੁੱਸਾ ਕਰ ਗਿਆ।
ਨਹੀਂ ਨਹੀਂ ਗੁੱਸਾ ਨਹੀਂ
ਚੂਹਿਆਂ ਵਾਲਾ ਕੰਮ ਆ ਯਾਰ।
ਚੱਕ ਕੌਡੀ ਦਾ ਮੈਚ ਵੀ ਲਾ ਲੈਨੇ ਆ।
ਬਾਈ, ਦੌਰਾ ਪੈ ਜਾਂਦਾ ਹੁੰਦਾ
ਆਇਓ ਆਇਓ, ਕੋਡੀ ਦਾ ਮੈਚ ਲਾ,
ਉਹ ਦੌਰਾ ਕਿਧਰੇ ਨਹੀਂ ਦੌਰਾ ਪੈਂਦਾ,
ਬੰਦੇ ਦੇ। ਚੱਲ ਆ ਜਾ।
ਕੋਡੀ ਦਾ ਮੈਚ
ਮਜ਼ਾਕ ਕਰਦੇ ਸੀ।
ਉਹ ਨਹੀਂ ਮਾੜੇ ਦਿਲ ਵਾਲੇ ਦੇ ਦੌਰਾ ਪੈ ਜਾਂਦਾ
ਉਹ
ਕੋਈ ਨਾ।
ਭਰਾਵਾ।
ਮਜ਼ਾਕ
ਸ਼ੇਰ ਹੈਗਾ, ਸ਼ੇਰ ਦਾ ਨੱਕ ਦਾ ਨੱਕ ਵੱਢਿਆ ਗਿਆ ਅੱਜ ਤਾਂ ਵੀਡੀਓ
ਸ਼ੇਰ ਤਾਂ ਹੈਗਾ। ਸ਼ੇਰ ਇਹ ਨਹੀਂ ਨਹੀਂ
ਉਹ ਮਜ਼ਾਕ ਕਰਦੇ ਸੀ।
ਵੀਡੀਓ ਦੇ ਵਿੱਚ ਵੀ ਨੱਕ ਵੱਢਿਆ ਗਿਆ ਸ਼ੇਰ ਦਾ।
ਸ਼ੇਰ ਸ਼ੇਰ ਇਹ ਕੌਡੀ ਵਾਲਾ, ਇਹ ਕੌਡੀ ਲਈ ਆ।
ਹਾਂ ਆਹਾ
ਇਹਦਾ ਕਹਿੰਦੇ ਹੁੰਦੇ ਬੰਦਾ ਆਟਾ ਇਹਦਾ ਚੱਲ ਛੱਡ, ਇਹ ਕਹਿੰਦੇ ਹੁੰਦੇ ਬੰਦਾ ਆਦੇ ਸ਼ੌਂਕ ਹੁੰਦਾ, ਕੋਈ ਕੋਹ ਪਵਾ ਲੈਂਦਾ, ਕੋਈ ਕੋਹ ਪਵਾ ਲੈਂਦਾ, ਕੋਈ ਕੁੱਤੇ ਵੇਲੇ ਪਵਾਈ ਜਾਂਦਾ।
ਉਹ ਗੋਪੀ ਦੇ ਸਾਹ ਚ ਸਾਹ ਹੀ ਰਲਿਆ, ਗੋਪੀ ਇੱਧਰ ਨੂੰ ਹੋ ਗਿਆ ਝੋਨੇ ਚ ਨੂੰ ਆ ਡੀਸੀ
ਹੋਰ ਯਾਰ
ਉਹ ਨਹੀਂ ਬਾਬਾ ਡਾ ਦੌਰਾ ਪੈ ਜਾਂਦਾ ਹੁੰਦਾ ਮਾੜੇ ਬੰਦੇ ਤੇ।
ਹੈ।
ਚੱਲ ਮੈਂ ਤਾਂ ਫੇਰ ਵੀ ਹਿਸਾਬ ਉਹ ਹੋ ਗਿਆ ਨਾ
ਸ਼ੇਰ ਦਾ ਤਾਂ ਨੱਕ ਵੱਢ ਤਾ ਅੱਜ ਤੂੰ ਯਾਰ ਗੋਪੀ ਯਾਰ।
ਉਹ ਕੱਲ ਇਹਨਾਂ ਨੇ ਆਈ ਕੀਤਾ, ਆਪਣੇ ਝੋਨਾ ਲਾਉਂਦੇ ਸੀਗੇ ਬਾਈ ਹੁਣੀ, ਉਹਦੇ ਬਾਲਟੀ 'ਚ ਰੱਖਦਾ ਭਾਈ ਸੱਪ, ਕੁੱਤੇ ਨੇ ਰੱਖਿਆ ਜਿਹੜਾ ਕੁੱਤਿਆ।
ਹਾਂ ਉਹ ਪਤਾ ਗੱਲ ਕੀ ਆ, ਕਈ ਵਾਰੀ ਬੰਦਾ ਇੱਕ ਤਾਂ ਇੱਕ ਤਾਂ ਬੰਦਾ ਊਂ ਡਿਪਰੈਸ਼ਨ ਚ ਹੁੰਦਾ, ਕੋਈ ਬੰਦੇ ਨੂੰ ਮਜਬੂਰ।
ਆ ਕਿਧਰੇ ਨਹੀਂ ਤੂੰ ਡਿਪਰੈਸ਼ਨ 'ਚ ਦੱਸ, ਮਜ਼ਾਕ ਕਰਦੇ ਸੀਗੇ
ਮੈਂ ਤਾਂ ਕਹਦਾ ਵਾ ਚੱਲ ਕੋਈ ਨਾ, ਅੱਗੇ ਬਾ
ਬਾਈ। ਸੱਚ ਸੱਚ ਦੱਸਿਓ, ਇਹਦੇ ਸਾਹ 'ਚ ਸਾਹ ਰਲੇ ਆ ਕਿ ਨਹੀਂ ਰਲੇ?
ਸਾਹ ਤੇ ਸਾਹ ਦਾ ਰਲਿਆ।
ਸਾਰੀ ਵੀਡੀਓ ਬਣਾਈ ਆ ਉਹਨੇ, ਇੱਧਰ ਨੂੰ ਹੋ ਗਿਆ।
ਤੁਸੀਂ ਆਪ ਦੱਸ ਦਿਓ ਵੀ ਯਾਰ ਐ ਜਿਹਾ ਮਜ਼ਾਕ ਕਰਨਾ ਚਾਹੀਦਾ ਕਿ ਨਹੀਂ,
ਉਹ ਚੱਲ ਕੋਈ ਨਹੀਂ
ਆਇਆ ਬਸ ਯਾਰ।
ਐ ਜਿਹਾ ਮਜ਼ਾਕ।
ਯਾਰ, ਚੱਲਦਾ ਰਹਿੰਦਾ ਮਜ਼ਾਕ। ਆਪ ਇਹ ਨਾ ਇੰਨੇ ਇੰਨਾ ਮਜ਼ਾਕ ਕਰਦਾ ਵੀ ਗੱਲਾਂ ਛੱਡ ਦੋ। ਚੱਲ ਉਹ ਵੱਖਰੀ ਗੱਲ ਆ, ਅਸੀਂ ਵੀਡੀਓ ਬਣਾ ਲਈ।
ਚੱਲ ਕੋਈ ਨੀ, ਇਹਨੂੰ ਕੌਡੀ ਭੱਜ ਗਿਆ ਤਾਂ ਕਹਿੰਦੀ ਯਾਰ ਐ ਕਰ, ਹਜ਼ਾਰ ਹਜ਼ਾਰ ਦੀ ਛੱਤ ਪੰਜ ਕੌਡੀਆਂ ਪਾ ਦੇ, ਇੱਕ ਭੱਜ ਗਿਆ।
ਆਏ
ਹਜ਼ਾਰ ਹਜ਼ਾਰ ਦੀ
ਹੁਣ ਗੋਪੀ ਹਰਖ ਚੁੱਕਿਆ ਮੇਰੇ ਵੀਰੋ, ਹਰਖ ਚੁੱਕਿਆ। ਹੁਣ ਮੈਚ ਲਵਾਵਾਂਗੇ ਇਹਨਾਂ ਦੋਨਾਂ ਦਾ, ਕਬੱਡੀ ਦਾ ਮੈਚ ਲਾਵਾਂਗੇ। ਲਾਈਟ ਆਈ ਹੋਈ ਆ ਮੋਟਰਾਂ ਦੀ।
ਪੰਜ ਕੌਡੀਆਂ ਪਾ ਦੇ, ਇੱਕ ਭੱਜ ਗਿਆ, ਹਜ਼ਾਰ ਦਸ ਹਜ਼ਾਰ ਚੱਲ
ਪੰਜ ਪੰਜ ਕੌਡੀਆਂ ਸਾਰੀ ਪਾਵਾਂਗੇ, ਪੰਜ ਹੀ ਤੂੰ ਪਾਉਣੀ ਆ, ਪੰਜ ਹੀ ਉਹ, ਪੰਜ ਹੀ ਮੈਂ, ਪੰਜ ਹੀ ਘੁੱਦਾ, ਠੀਕ ਆ ਬਈ?
ਹਾਂ ਪਾ ਦੇ ਦਾ।
ਪੰਜ ਪੰਜ ਕੌਡੀਆਂ ਪਾਉਣੀਆਂ ਨੇ ਬਸ, ਠੀਕ ਆ।
ਕਿਹੜਾ ਬੈਸਟ ਜਾਫੀ ਨਿਕਲਦਾ, ਕਿਹੜਾ ਰੇਡਰ ਨਿਕਲਦਾ।
ਕੌਡੀ ਵਾਲੀ ਕੱਲ ਨੂੰ ਵੀਡੀਓ ਪਾਵਾਂਗੇ। ਅੱਜ ਦੀ ਵੀਡੀਓ ਤੁਸੀਂ ਸੱਚ ਸੱਚ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਤੇ ਗੋਪੀ ਬਾਈ ਸਾਡਾ ਕਿਵੇਂ ਲੱਗਿਆ।
ਕੱਲ ਨੂੰ ਆਪਾਂ ਬੈਸਟ ਨਿਕਲਣਾ ਬਾਬਿਓ, ਬੈਸਟ ਨਿਕਲਣਾ ਕੱਲ ਨੂੰ।